ਆਜੋ ਮਿੱਤਰ ਪਿਆਰਿਓ। ਯਾਰ ਹੁਣ ਮੈਂ ਜਿੱਥੇ ਤੁਰਨਾ ਪਿਆ ਨਾ ਵੀ ਇਹ ਪੈਲੀ ਏ, ਤੇ ਤੁਸੀਂ ਪੈਲੀ ਦਾ ਹਾਲ ਵੇਖ ਲਓ ਵੀ ਕਿੰਨੀ ਕਿੰਨੀ ਯਾਰ ਰੇਤਾ ਉੱਤੇ ਚਾੜ੍ਹ ਦਿੱਤੀ ਦਰਿਆ ਨੇ। ਆਹ ਦੇਖੋ, ਦੇਖੋ 5-5, 7-7 ਫੁੱਟ ਰੇਤਾ। ਤੇ ਜੇ ਆਪਾਂ ਰੇਤਾ ਇੱਥੋਂ ਸਾਈਡ ਤੇ ਕਰੀਏ ਨਾ, ਤੇ ਵੀ ਥੱਲੋਂ ਮਿੱਟੀ ਨਿਕਲੇਗੀ, ਮਿੱਟੀ ਦੇ ਵਿੱਚ ਗਲਿਆ ਝੋਨਾ ਨਿਕਲੇਗਾ। ਵੀ ਮੈਂ ਇਸ ਟਾਈਮ ਇਸ ਜਗ੍ਹਾ ਤੇ ਖੜਾ, ਵੀ ਤਬਾਹੀ ਤਬਾਹੀ ਯਾਰ। ਆਹ ਤੁਸੀਂ ਦੇਖੋ ਵੀ ਕਿੰਨੀ ਕਿੰਨੀ ਰੇਤਾ ਯਾਰ। ਆਹ ਸਾਰੀਆਂ ਜਿਹੜੀਆਂ ਪੈਲੀਆਂ ਤੁਹਾਨੂੰ ਵੇਖਦੀਆਂ ਪਈਆਂ ਨਾ, ਪੈਲੀਆਂ ਹੁਣ ਤਾਂ ਨਹੀਂ ਖੈਰ ਵੀ ਇੱਥੇ ਪੈਲੀ ਸੀਗੀ, ਤੇ ਹੁਣ ਤੁਸੀਂ ਦੇਖ ਲਓ ਵੀ ਨਿਰੀ ਰੇਤਾ ਹੀ ਰੇਤਾ ਦਿਸਦੀ ਪਈ। ਵੀ ਇਹ ਸਤਲੁਜ ਦਰਿਆ ਨੇ ਇਹ ਹਾਲ ਕੀਤੇ ਇਹ ਪੈਲੀਆਂ ਦੇ, ਘਰਾਂ ਦੇ, ਤੇ ਦਰਿਆ ਚਾਰੇ ਦਰਿਆਵਾਂ ਨੇ ਅੱਤ ਹੀ ਕਰਾ ਦਿੱਤੀ ਯਾਰ। ਵੀ ਇਹ ਜਿਹੜੇ ਦਰਿਆ ਨਾ ਵੀ ਜ਼ਿਆਦਾਤਰ ਤਾਂ ਇਹਨਾਂ ਨੇ ਬਸ ਇਹਨਾਂ ਦਾ ਇੱਕ ਹੀ ਕੰਮ ਹੈ, ਪਾਣੀ ਦੇ ਨਾਲ ਮਿੱਟੀ, ਰੇਤਾ, ਜੋ ਵੀ ਯਾਰ ਸਮਾਨ, ਉਹ ਸਾਰਾ ਉਹਨਾਂ ਨੇ ਖਿੱਚੀ ਲਿਆਉਣਾ। ਤੇ ਆ ਜਾਓ ਅੱਗੇ। ਆਹ ਦੇਖੋ, ਜਿਵੇਂ ਮੈਂ ਕਿਹਾ ਨਾ ਵੀ ਇਹ ਪੈਲੀ ਸੀਗੀ ਤੇ ਪੈਲੀ ਦੀ ਹੈਗੀ ਮੋਟਰ ਜੀ ਸੋਲਰ। ਆਹ ਦੇਖੋ, ਆਹ ਵੇਖੋ ਵੀ ਸੋਲਰ ਉੱਚਾ ਸੀਗਾ ਤੇ ਇਹ ਤਾਂ ਤਦ ਕਰਕੇ ਬਚ ਗਿਆ, ਤੇ ਇੱਥੇ ਜਿਹੜੀ ਮੋਟਰ ਵੀ ਉਹ ਸਾਰੀ ਕਿਤੇ ਦਿਸਦੀ ਨਹੀਂ ਪਈ ਯਾਰ ਕਿੱਥੇ ਮੋਟਰ ਹੈਗੀ ਸੀ, ਕਿਉਂਕਿ ਜਿੱਥੇ ਸੋਲਰ ਲੱਗਾ ਉੱਥੇ ਮੋਟਰ ਤਾਂ ਤਕਰੀਬਨ ਹੈਗੀ ਸੀਗੀ ਨਾ, ਇਹ ਮੇਰਾ ਆਈਡੀਆ। ਤੇ ਆਹ ਵੇਖੋ, ਇੱਧਰ ਦੇਖੋ ਯਾਰ, ਕੀ ਬਣਾ ਦਿੱਤਾ ਦਰਿਆ ਨੇ, ਹੈਨਾ। ਵੇਖੋ ਰੇਤਾ ਹੀ ਰੇਤਾ ਯਾਰ। ਤੇ ਐਤਕੀ ਇੱਧਰ ਢਾਹ ਲਾਈ ਜੇ ਦਰਿਆ ਨੇ। ਆਹ ਦੇਖੋ ਵੀ ਆਹ ਜਿਹੜੀ ਸਾਰੀਆਂ ਪੈਲੀਆਂ ਦੇ ਉੱਤੇ ਤੁਰਦੇ ਪਏ ਆਂ ਆਪਾਂ, ਤੇ ਜਿੱਥੇ ਕਿ ਹੁਣ ਪਤਾ ਹੀ ਨਹੀਂ ਲੱਗਦਾ ਵੀ ਹੈਗਾ ਕੀ, ਵੀ ਦਰਿਆ ਹੀ ਸੀਗਾ ਸਾਰਾ, ਹਨਾ। ਆਹ ਦੇਖੋ ਵੀ ਆਹ ਸਤਲੁਜ ਦਰਿਆ, ਸਤਲੁਜ ਦਰਿਆ ਨੇ ਇੱਧਰ ਸੱਜੇ ਪਾਸੇ ਨੂੰ ਜ਼ਿਆਦਾ ਢਾਹ ਲਾਈ ਐ ਇਸ ਟਾਈਮ ਵੀ ਇਸ ਵਾਰੀ। ਤੇ ਅੱਗੇ ਆ ਜਾਓ, ਆਹ ਵੇਖੋ, ਇੱਧਰ ਦੇਖੋ ਕਿੰਨੀ ਯਾਰ, ਪਤਾ ਹੀ ਨਹੀਂ ਲੱਗਦਾ ਵੀ ਇੱਥੇ ਕਦੀ ਪੈਲੀ ਹੁੰਦੀ ਸੀਗੀ ਯਾਰ। ਆਹ ਵੇਖੋ, ਬੜਾ ਹੀ ਬੁਰਾ ਹਾਲ ਕੀਤਾ ਪੈਲੀਆਂ ਦਾ। ਤੇ ਹੋਰ ਤੁਸੀਂ ਜਿੱਥੋਂ ਤੱਕ ਯਾਰ ਦੂਰ ਦੂਰ ਤੱਕ ਵੇਖੋਗੇ ਨਾ, ਬਸ ਪੈਲੀਆਂ, ਪੈਲੀਆਂ ਦੇ ਵਿੱਚ ਰੇਤਾ ਉਹੀ ਦਿਸਣਾ ਤੇ ਪਾਣੀ ਦਿਸਣਾ ਮਾੜਾ ਮੋਟਾ। ਜਿੱਥੇ ਨੀਵੀਆਂ ਜਗ੍ਹਾ ਰਹਿ ਗਈਆਂ, ਹਾਲੇ ਵੀ ਉੱਥੇ ਪਾਣੀ ਜਮ੍ਹਾਂ। ਤੇ ਅੱਗੇ ਆ ਜਾਓ, ਇੱਧਰ ਵੇਖੋ ਯਾਰ, ਆਹ ਕੀ ਚੀਜ਼ ਹੈ ਯਾਰ, ਦਿਸਦਾ ਪਿਆ ਕੋਈ? ਕੀ ਸੀਗਾ ਇਹ? ਪਤਾ ਨਹੀਂ ਲੱਗਦਾ ਪਿਆ ਵੀ ਕੀ ਹੈ ਯਾਰ। ਇਹ ਪਾਣੀ ਨੇ ਸਾਰਾ ਹੀ ਤਬਾਹ ਕਰ ਦਿੱਤਾ। ਆਹ ਵੇਖੋ ਵੀ ਆਹ ਮੋਟਰ ਸੀਗੀ ਮੈਨੂੰ ਲੱਗਦਾ। ਇਹ ਮੋਟਰ ਸੀਗੀ? ਨਹੀਂ, ਮੋਟਰ ਨਹੀਂ ਗੀ ਯਾਰ, ਹਨਾ, ਹੋਰ ਹੀ ਹੈ ਕੋਈ। ਤਬਾਹੀ ਮਚਾਈ ਨਾ ਬੜੀ, ਅੰਤ ਹੀ ਨਹੀਂ ਗਾ ਯਾਰ, ਲੱਖਾਂ ਕਰੋੜਾਂ ਅਰਬਾਂ ਡਾਲਰਾਂ ਦਾ, ਕਿਉਂਕਿ ਰੁਪਈਆਂ ਦੇ ਵਿੱਚ ਤਾਂ ਇਹਨਾਂ ਦਾ ਆਪਾਂ ਹਿਸਾਬ ਕਰ ਨਹੀਂ ਸਕਦੇ, ਡਾਲਰਾਂ ਦੇ ਹਿਸਾਬ ਤੇ ਨੁਕਸਾਨ ਹੋਇਆ ਵਾ ਇਸ ਵਾਰੀ।
ਇੱਧਰ ਦੇਖੋ, ਵੱਡੀਆਂ ਵੱਡੀਆਂ ਯਾਰ ਢੰਡਾਂ ਹੀ ਬਣਾ ਦਿੱਤੀਆਂ। ਆਹ ਵੇਖੋ ਵੀ ਇੱਥੋਂ ਮਿੱਟੀ ਚੱਕ ਕੇ ਹੋਰ ਕਿਤੇ ਸੱਟ ਦਿੱਤੀ, ਇੱਧਰੋਂ ਮਿੱਟੀ ਚੱਕ ਕੇ ਹਨਾ ਆ ਇੱਧਰ ਲੈ ਆਂਦੀ। ਇਹ ਉਹੀ ਸਿਸਟਮ ਆ। ਇੱਕ ਪੈਰ ਹੀ ਯਾਰ ਹਨਾ, ਪੈਰ ਥੱਲੇ ਦਵਿੰਦੇ ਨੇ, ਰੇਤਾ ਹੋ ਗਈ ਨਾ। ਤੇ ਹੁਣ ਜਿਵੇਂ ਜਿਵੇਂ ਧੁੱਪਾਂ ਲੱਗਦੀਆਂ ਪਈਆਂ, ਸੁੱਕਦੀ ਜਾਂਦੀ ਸਾਰੀ ਰੇਤਾ ਉੱਤੋਂ। ਤੇ ਰੇਤਾ ਦੀ ਜਿਹੜੀ ਮਾਈਨਿੰਗ ਹੈ ਉਹ ਵੀ ਸਟਾਰਟ ਹੋ ਗਈ। ਜਿਵੇਂ ਭਗਵੰਤ ਮਾਨ ਨੇ ਕਿਹਾ ਨਾ ਵੀ ਜਿੰਦਾ ਖੇਤ ਉਹਦੀ ਰੇਤ, ਤੇ ਰੇਤ ਤਾਂ ਚਲੋ ਉਹਦੀ ਹੋਣੀ ਚਾਹੀਦੀ ਸੀ, ਇਹ ਤਾਂ ਸਾਰਿਆਂ ਨੂੰ ਪਤਾ ਵੀ ਜਿੰਦਾ ਇੰਨਾ ਜ਼ਿਆਦਾ ਨੁਕਸਾਨ ਹੋਇਆ ਤੇ ਉਹ ਫਿਰ ਆਪਦੀ ਰੇਤਾ ਵੀ ਨਹੀਂ ਵੇਚ ਸਕਦਾ ਆਪਦੀ ਪੈਲੀ ਦੀ, ਤੇ ਫਿਰ ਬੜੀ ਮਾੜੀ ਗੱਲ ਸੀਗੀ। ਆਜੋ ਸੱਜਣੋ, ਅੱਗੇ ਆਜੋ। ਸੱਜਣੋ, ਮੈਨੂੰ ਨਾ ਟਾਈਮ ਹੋ ਗਿਆ ਜ਼ਿਆਦਾ ਵੀਡੀਓ ਬਣਾਉਂਦੇ ਬਣਾਉਂਦੇ, ਖੈਰ ਆਪਾਂ ਪਹੁੰਚੇ ਹੀ ਬੜੀ ਲੇਟ ਆ ਯਾਰ। ਤੇ ਮੈਂ ਜਿੱਥੇ ਜਾਣਾ ਪਿਆ ਨਾ ਵੀ ਉੱਥੇ ਦਾ ਪਹਿਲਾਂ ਤਾਂ ਮੈਨੂੰ ਗੱਬ ਦੇ ਨਾਲ ਮੱਥਾ ਲਾਉਣਾ ਪੈਣਾ। ਆਹ ਦੇਖੋ, ਓ ਸੱਚੀ ਯਾਰ ਬੜੀ ਗੱਬ ਏ। ਤੇ ਖੈਰ ਮੈਂ ਤੁਹਾਨੂੰ ਇੱਥੋਂ ਹੀ ਵਿਖਾ ਦਿੰਨਾ ਵੀ ਆਹ ਦੇਖੋ, ਇਹ ਆਹ ਦੇਖੋ, ਇਹ ਵੇਖੋ ਯਾਰ ਵੀ ਕਿੰਨਾ ਨੁਕਸਾਨ ਹੋਇਆ ਵੀ। ਉਹ ਰਿਹਾ ਜੇ ਇੰਜਣ, ਇੰਜਣ ਦੇ ਨਾਲ ਲੱਗੀ ਮੋਟਰ ਤੇ ਆਹ ਰਹੀ ਮੋਟਰ। ਤੇ ਤੁਸੀਂ ਦੇਖੋ ਵੀ ਇਹਦਾ ਕੀ ਹਾਲ ਹੋਇਆ ਪਿਆ। ਵੇਖੋ ਮਿੱਟੀ ਮਿੱਟੀ ਉੱਤੇ ਸਾਰੀ ਇੰਜਣ ਦੇ ਵਿੱਚ ਚੜ੍ਹੀ ਪਈ। ਇਹ ਹੁਣ ਯਾਰ ਵੀ ਖੈਰ ਇਹ ਕਿਵੇਂ ਇੰਜਣ ਇਹ ਹੋਵੇਗਾ ਚਾਲੂ? ਪਹਿਲਾਂ ਤਾਂ ਇਹਦੀ ਰਿਪੇਅਰ ਕਰਨੀ ਪੈਣੀ, ਫਿਰ ਮੋਟਰ ਦੀ ਰਿਪੇਅਰ ਕਰਨੀ ਪੈਣੀ। ਹੁਣ ਇਹ ਵੀ ਪਤਾ ਨਹੀਂ ਲੱਗਣਾ ਵੀ ਬੋਰ ਚੱਲੇਗਾ ਜਾਂ ਨਹੀਂ, ਜਾਂ ਬੋਰ ਦੇ ਵਿੱਚ ਮਿੱਟੀ ਪੈ ਗਈ ਹਨਾ ਪਾਣੀ ਦੇ ਨਾਲ, ਕਿਉਂਕਿ ਇਹ ਸਾਰੀ ਆ ਜਿਹੜੀ ਮੋਟਰ ਵਾਲੀ ਕੋਠੀ ਨਾ, ਇਹ ਸਾਰੀ ਡੁੱਬੀ ਸੀਗੀ। ਤੇ ਆਹ ਵੇਖੋ ਵੀ ਹਾਲੇ ਵੀ ਯਾਰ ਬੜੀ ਸਲਾਬ। ਆਪਣਾ ਜਿਹੜਾ ਵਲੌਗ ਵਧੀਆ ਲੱਗਾ ਹੋਵੇ ਨਾ, ਤੇ ਕਮੈਂਟ ਤੇ ਲਾਈਕ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ ਹਨਾ। ਚਲੋ ਜੀ, ਮਿਲਦੇ ਫਿਰ ਅੱਗੇ ਇਵੇਂ ਦੇ ਵਲੌਗ ਦੇ ਵਿੱਚ।